ਰਾਜਵੀਰ ਜਵੰਦੇ ਦੇ ਨਾਲ ਅੰਤਮ ਜਿਹੜਾ ਸੰਸਕਾਰ ਵਾਲੇ ਦਿਨ ਵੀ ਧੱਕਾ ਹੋਇਆ। ਸਿਵਿਆਂ 'ਚ ਕਈ ਲੋਕਾਂ ਨੇ ਅਜਿਹੇ ਡਰਾਮੇ ਕੀਤੇ ਜਿਹੜੇ ਵਾਕਿਆ ਹੀ ਜਿਹੜੇ ਇਨਸਾਨਾਂ ਨੂੰ ਸੋਭਦੇ ਨਹੀਂ, ਉਹ ਵੀ ਅਜਿਹੇ ਟਾਈਮ ਦੇ ਵਿੱਚ ਭੋਰਾ ਵੀ ਨਹੀਂ ਸੋਭਦੇ ਜਦੋਂ ਇੱਕ ਪਰਿਵਾਰ ਜਿਸ ਦਾ ਜਵਾਨ ਪੁੱਤ ਇਸ ਦੁਨੀਆ ਤੋਂ ਚਲਾ ਗਿਆ, ਜਿਸ ਦਾ ਸਾਰਾ ਜਿਹੜਾ ਸੰਸਾਰ ਲੁੱਟਿਆ ਗਿਆ, ਉਹ ਮਾਂ ਨੂੰ ਪੁੱਛ ਕੇ ਵੇਖੋ ਜਿਸ ਦਾ ਜਵਾਨ ਪੁੱਤ ਇਕਲੌਤਾ, ਉਹ ਵੀ ਇੰਨਾ ਲਾਇਕ ਪੁੱਤ ਜਿਹਨੇ ਪੂਰੀ ਦੁਨੀਆ ਦੇ ਵਿੱਚ ਉਹਨਾਂ ਦਾ ਨਾਮ ਜਿਹੜਾ ਚਮਕਾਇਆ, ਉਸ ਦੁਨੀਆ ਤੋਂ ਚਲਾ ਗਿਆ, ਉਸ ਦਾ ਕੀ ਜਿਉਣ ਦਾ ਅਰਘ ਰਹਿ ਗਿਆ। ਉਸ ਪਤਨੀ ਤੋਂ ਪੁੱਛੋ ਜਿਹਦੇ ਛੋਟੇ ਛੋਟੇ ਦੋ ਬੱਚੇ ਆ, ਜਿਹਦਾ ਇੱਕ ਅਜਿਹਾ ਹੀਰਾ ਪਤੀ ਚਲਾ ਗਿਆ, ਜਿਹਨੇ ਉਸ ਦਾ ਜਿਹੜਾ ਨਾਮ ਆ ਉਹ ਸਖੀਆਂ ਦੇ ਵਿੱਚ, ਸਹੇਲੀਆਂ ਦੇ ਵਿੱਚ ਬੜੇ ਮਾਣ ਨਾਲ ਲੈਂਦੀ ਹੋਊਗੀ, ਕਿਉਂਕਿ ਔਰਤ ਦਾ ਜਿਹੜਾ ਆਪਾਂ ਸਭ ਸਮਝਦੇ ਆ ਸ਼ਿੰਗਾਰ ਹੁੰਦਾ, ਉਸ ਦਾ ਜਿਹੜਾ ਘਰ ਵਾਲਾ ਹੁੰਦਾ, ਉਸ ਦੀ ਸਮਝੋ ਇੱਕ ਦੌਲਤ ਹੁੰਦੀ ਆ, ਤੇ ਉਹ ਵੀ ਇੰਨਾ ਲਾਇਕ, ਇੱਜ਼ਤ ਹੀ ਇੱਕ ਪਤੀ ਦੇ ਨਾਲ ਹੁੰਦੀ ਹੈ, ਤੇ ਉਹ ਜਦੋਂ ਇਸ ਦੁਨੀਆ ਤੋਂ ਚਲਾ ਗਿਆ ਤੇ ਉਸ ਦਾ ਕੀ ਰਹਿ ਗਿਆ। ਛੋਟੇ ਬੱਚੇ ਜਿਨ੍ਹਾਂ ਨੇ ਬਾਪ ਦੇ ਨਾਲ ਬੜੀਆਂ ਯਾਦਾਂ ਜੁੜੀਆਂ ਹੋਣਗੀਆਂ, ਉਹ ਲਾਡੀਆਂ ਪਾਡੀਆਂ ਕਰਦੇ ਹੋਣਗੇ, ਜਦੋਂ ਉਹਨਾਂ ਦਾ ਬਾਪ ਚਲਾ ਗਿਆ ਤੇ ਉਹਨਾਂ ਦਾ ਤਾਂ ਅੱਜ ਜੱਗ ਸੁੰਨਾ ਹੋ ਗਿਆ। ਇਹੋ ਜਿਹੇ ਸਮੇਂ ਦੇ ਉੱਤੇ ਪੱਥਰ ਤੋਂ ਪੱਥਰ ਦਿਲ ਇਨਸਾਨ ਦਾ ਵੀ ਜਿਹੜਾ ਮਨ ਆ ਉਹ ਪਿਘਲ ਜਾਂਦਾ। ਉਹ ਕਹਿੰਦਾ, ਓਏ ਲੋਕੋ, ਇਹਨਾਂ ਦਾ ਸੰਸਾਰ ਲੁੱਟਿਆ ਗਿਆ, ਰੱਬ ਨੇ ਧੱਕਾ ਕੀਤਾ, ਭਾਵੇਂ ਰੱਬ ਦੇ ਅੱਗੇ ਸਾਡਾ ਜ਼ੋਰ ਨਹੀਂ ਚੱਲਦਾ, ਪਰ ਪਰਮਾਤਮਾ ਨੂੰ ਇੱਕ ਵਾਰ ਇਹ ਗੱਲ ਜ਼ਰੂਰ ਕਹਿੰਦਾ ਕਿ ਪਰਮਾਤਮਾ ਕੁਝ ਤਾਂ ਸੋਚਦਾ ਯਾਰ, ਇਹਨਾਂ ਬੱਚਿਆਂ ਬਾਰੇ ਹੀ ਸੋਚਦਾ, ਇਹ ਬੁੱਢੀ ਮਾਂ ਬਾਰੇ ਹੀ ਸੋਚਦਾ। ਪਰ ਅਜਿਹੇ ਟਾਈਮ ਦੇ ਉੱਤੇ ਵੀ ਕਈ ਲੋਕ ਆ ਜਿਹੜੇ ਇਨਸਾਨੀ ਜਨਮ ਤਾਂ ਲੈ ਲੈਂਦੇ ਆ, ਪਰ ਉਹ ਭੇੜੀਏ ਦੇ ਰੂਪ ਦੇ ਵਿੱਚ ਆਪਣੇ ਆਪ ਨੂੰ ਪੇਸ਼ ਕਰਦੇ ਆ। ਉਹਨਾਂ ਨੇ ਕਲੰਕ ਆ ਜਿਹੜਾ ਉਹ ਖੱਟਣਾ ਹੀ ਖੱਟਣਾ ਹੁੰਦਾ। ਜਦੋਂ ਅੰਤਮ ਸੰਸਕਾਰ ਦੇ ਲਈ ਉੱਥੇ ਇਕੱਠ ਹੋ ਰਿਹਾ ਸੀ ਲੋਕਾਂ ਦਾ, ਪਰਿਵਾਰ ਨੇ ਆਪਣੀ ਪ੍ਰਾਈਵੇਸੀ ਦੇ ਲਈ ਗੇਟ ਦੇ ਅੱਗੇ ਪੁਲਿਸ ਵਾਲੇ ਲਾਤੇ ਕਿ ਭਾਈ ਅੰਦਰ ਮਾਹੌਲ ਬੜਾ ਗਮਗੀਨ ਆ, ਪਰਿਵਾਰ ਦਾ ਜਿਹੜਾ ਹਾਲ ਬੇਹਾਲ ਆ, ਡਾਕਟਰ ਉਹਨਾਂ ਨੂੰ ਲਗਾਤਾਰ ਜਿਹੜੀ ਟਰੀਟ ਕਰ ਰਹੇ ਆ, ਕਿਉਂਕਿ ਕਹਿਰ ਹੀ ਐਡਾ ਵੱਡਾ ਸੀ, ਬੇਹੋਸ਼ੀ ਦੀ ਹਾਲਤ ਵਿੱਚ ਆ ਪਰਿਵਾਰ, ਤੇ ਇੱਕ ਗਰਮੀ ਹੈ, ਅੰਦਰ ਜਿਹੜਾ ਭੱਜਦੜ ਨਾ ਮੱਚੇ, ਕਿਉਂਕਿ ਲੋਕ ਵੱਡੀ ਤਾਦਾਦ ਦੇ ਵਿੱਚ ਉੱਥੇ ਪਹੁੰਚ ਰਹੇ ਸੀ।
ਸੋ ਉੱਥੇ ਬਾਹਰ ਪੁਲਿਸ ਦਾ ਪਹਿਰਾ ਲਵਾ ਦਿੱਤਾ ਕਿ ਭਾਈ ਪਰਿਵਾਰਕ ਮੈਂਬਰ ਹੀ ਅੱਗੇ ਜਾਣ, ਕਿਉਂਕਿ ਘਰ ਇੱਕ ਬੜਾ ਨਾਰਮਲ, ਜਿਵੇਂ ਆਪਾਂ ਵੇਖਿਆ ਕਿ ਜ਼ਿਮੀਂਦਾਰਾਂ ਦਾ ਘਰ ਹੁੰਦਾ, ਇੱਕ ਛੋਟਾ ਘਰ ਸੀ। ਪਰ ਕਈ ਲੋਕ ਅਜਿਹੇ ਸੀ, ਜਦੋਂ ਕੋਈ ਉੱਥੇ ਸੈਲੀਬ੍ਰਿਟੀ ਕਲਾਕਾਰ ਆਉਂਦਾ ਸੀ, ਪਹਿਲਾਂ ਤਾਂ ਉਹਦੇ ਵੱਲ ਨੂੰ ਭੱਜ ਪੈਂਦੇ ਸੀ ਕਿ ਉਹ ਆਇਆ ਮਾਤਮ ਤੇ ਆ ਕਿ ਅਸੀਂ ਫੋਟੋਆਂ ਕਰਾ ਕੇ ਲੋਕਾਂ ਦੇ ਵਿੱਚ ਆਪਣੀ ਜਿਹੜੀ ਚੜ੍ਹਤ ਕਰਵਾ ਲਈਏ ਕਿ ਅਸੀਂ ਫਲਾਣੇ ਕਲਾਕਾਰ ਨੂੰ ਮਿਲੇ। ਕਈ ਲੋਕ ਉੱਥੇ ਆਏ ਇਸ ਕਰਕੇ ਸੀ ਕਿ ਉੱਥੇ ਕਲਾਕਾਰ ਆਉਣਗੇ, ਅਸੀਂ ਉਸ ਦੇ ਨਾਲ ਫੋਟੋਆਂ ਕਰਾਵਾਂਗੇ। ਕਈ ਘਟੀਆ ਲੋਕ ਉੱਥੇ ਇਸ ਕਰਕੇ ਆਏ ਕਿ ਉੱਥੇ ਭੀੜ ਹੋਊਗੀ, ਅਸੀਂ ਫੋਨ ਕੱਢਾਂਗੇ। 150 ਦੇ ਕਰੀਬ ਫੋਨ ਨਿਕਲ ਗਿਆ ਤੇ ਰੁਪਈਏ ਬਟੂਏ ਪਤਾ ਨਹੀਂ ਕਿੰਨੇ ਕੁ ਦੇ ਨਿਕਲ ਗਏ। ਸ਼ਰਮ ਲਾਤੀ ਲੋਕਾਂ ਨੇ, ਸ਼ਰਮ। ਇੱਥੋਂ ਤੱਕਰ ਪਤਾ ਲੱਗਾ ਕਿ ਇੱਕ ਬਠਿੰਡੇ ਦਾ, ਅੰਮ੍ਰਿਤਸਰ ਦਾ ਇੱਕ ਗਰੋਹ ਆ, ਜਦੋਂ ਕੋਈ ਅਜਿਹੀ ਟ੍ਰੈਜਡੀ ਜਿਹੜੀ ਪੰਜਾਬ ਦੇ ਵਿੱਚ ਵਾਪਰਦੀ ਆ, ਉਹ ਗੱਡੀ ਕਰਾ ਕੇ ਕਿਰਾਏ ਤੇ ਸਾਂਝੇ ਤੌਰ ਤੇ ਉੱਥੇ ਪਹੁੰਚਦਾ, ਉਹ ਗਰੋਹ ਉੱਥੇ ਜਾ ਕੇ ਲੋਕਾਂ ਦੇ ਫੋਨ ਕੱਢਦਾ, ਲੋਕਾਂ ਦੇ ਬਟੂਏ ਕੱਢਦਾ। ਪਰ ਕਈ ਅਜਿਹੇ ਲੋਕ ਵੀ ਆ ਜਿਨ੍ਹਾਂ ਨੇ ਅਣਭੋਲੇ ਦੇ ਵਿੱਚ, ਤੈਸ਼ ਦੇ ਵਿੱਚ ਆ ਕੇ ਧੱਕੇ ਮਾਰਨੇ ਸ਼ੁਰੂ ਕਰਤੇ ਕਿ ਅਸੀਂ ਅੰਦਰ ਵੜਨਾ, ਕਮਰੇ 'ਚ ਵੜਨਾ। ਪਰ ਉਹਨਾਂ ਨੂੰ ਇੱਕ ਚੀਜ਼ ਸੋਚਣੀ ਚਾਹੀਦੀ ਹੈ, ਜੇਕਰ ਭੀੜ ਅਨਕੰਟਰੋਲ ਹੋ ਜਾਂਦੀ, ਉੱਥੇ ਭਗਦੜ ਮੱਚ ਜਾਂਦੀ। ਪਰਿਵਾਰ ਪਹਿਲਾਂ ਹੀ ਬੜੇ ਸਦਮੇ 'ਚ ਸੀ, ਪਰਿਵਾਰ ਦੇ ਉੱਤੇ ਪਹਿਲਾਂ ਹੀ ਬਹੁਤ ਕਹਿਰ ਸੀ, ਜੇਕਰ ਅਜਿਹਾ ਹੋ ਜਾਂਦਾ ਤੇ ਉਸ ਦਾ ਜ਼ਿੰਮੇਵਾਰ ਕੌਣ ਸੀ? ਸੋ ਥੋੜਾ ਜਿਹਾ ਸੋਚ ਕੇ ਚੱਲਣਾ ਚਾਹੀਦਾ।